ਮੈਂ ਕਹਿਆ ਜੀ ਐਡੀ ਵੱਡੀ ਕਰੂਰਤਾ ਅਗਰ ਸ਼ੈਤਾਨ ਵੀ ਧਰਤੀ ਦੇ ਉੱਤੇ ਆ ਕੇ ਕੰਮ ਕਰਨਾ ਚਾਹੇ ਉਹ ਵੀ ਨਹੀਂ ਕਰੇਗਾ ਜਿੰਨੀ ਕਰੂਰਤਾ ਇਹ ਇਨਾਂ ਲੋਕਾਂ ਨੇ ਵਿਖਾਈ ਗਈ ਕੋਈ ਇਨਸਾਨੀਅਤ ਨਹੀਂ ਵਿਖਾਈ ਮੈਂ ਸਮਝਦਾ ਉਹਨਾਂ ਦੇ ਕੋਈ ਜਾਤ ਨਹੀਂ ਕੋਈ ਪਾਸ ਨਹੀਂ ਕੋਈ ਧਰਮ ਨਹੀਂ ਅਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਸੋ ਜਿਹੜੀ ਆ ਕਰੂਰਤਾ ਵਿਖਾਈ ਗਈ ਹੈ ਪੂਰੀ ਦੁਨੀਆ ਦੇ ਵਿੱਚ ਉਹਦਾ ਵਿਰੋਧ ਹੋਇਆ ਪੂਰੀ ਦੁਨੀਆ ਨੇ ਨੂੰ ਨਾ ਬਰਦਾਸ਼ਤ ਕਰਨ ਵਾਲੀ ਗੱਲ ਕਹੀ ਹੈ ਸੋ ਅੱਜ ਵੀ ਅਸੀਂ ਸਾਰੇ ਜਾਨੇ ਬਟਾਰਾ ਵਾਸੀ ਮੇਰ ਸਾਹਿਬ ਅੱਗੇ ਲੱਕੇ ਅਸੀਂ ਸਾਰੇ ਜਨਰ ਸ਼ਰਧਾਂਜਲੀ ਦਾ ਪ੍ਰੋਗਰਾਮ ਰੱਖੇਗੇ ਸ਼ਰਧਾਂਜਲੀ ਦਿੱਤੀ ਜਾਵੇ ਤੇ ਪਰਮਾਤਮਾ ਗੜੀਆਂ ਅਰਦਾਸ ਕਰਨ ਵੀ ਉਹਨਾਂ ਆਤਮਾ ਨੂੰ ਆਪਣੇ ਚੰਨਾਂ ਚ ਨਵਾਜ਼ ਬਖਸ਼ੇ ਤੇ ਅਸੀਂ ਭਾਰਤ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਐਸੀ ਸਜ਼ਾ ਦੇਵੇ ਐਸੀ ਸਜ਼ਾ ਦੇਵੇ ਕਿ ਸਾਰੇ ਅਤਵਾਦ ਨੂੰ ਪਤਾ ਲੱਗ ਜੇ ਕਿ ਅਗਰ ਅਸੀਂ ਕਿਹਦਾ ਨਰਸਹਾਰ ਕਰਦੇ ਆ ਤੇ ਹਾਂ ਕਿੱਥੇ ਖਲੋਤੇ ਆ ਸੋ ਇਹਨਾਂ ਨੇ ਹੱਤਿਆਜ ਕੀਤੀ ਕੀਤੀ ਔਰ ਮੈਂ ਸਾਮਨਾ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਭੁੱਖ ਮਾਰਾ ਵੀ ਛੜਤਾ ਅੱਜ ਸਾਰੇ ਦੇਸ਼ ਦੇ ਵਿੱਚ ਲੋਕ ਇਸ ਗੱਲ ਤੇ ਆ ਗਏ ਪਿਆ ਸੀ ਉੱਥੇ ਕਿੱਧਰ ਸੈਰ ਕਰਨ ਜਾਵਾਂਗੇ ਉਹਨਾਂ ਦਾ ਨੁਕਸਾਨ ਇਹ ਨਾ ਕੀਤਾ ਜੰਮੂ ਕਸ਼ਮੀਰ ਵਾਲਿਆਂ ਦਾ ਅੱਜ ਕਸ਼ਮੀਰ ਦੇ ਵਿੱਚ ਵੀ ਨਾਰਾ ਲੱਗ ਰਿਹਾ ਹੈ ਕਿ ਇਹ ਕਸ਼ਮੀਰੀਆਂ ਦਾ ਕੰਮ ਨਹੀਂ ਹੋ ਸਕਦਾ ਅੱਜ ਦੁਨੀਆ ਦੇ ਵਿੱਚ ਕਿੰਨੀ ਦੇਰ ਤੱਕ ਜੰਮੂ ਕਸ਼ਮੀਰ ਦਾ ਰੋਲਾ ਰਿਆ ਲੇਕਿਨ ਜਦੋਂ ਵੀ ਗਰਮੀਆਂ ਆਈਆਂ ਜਦੋਂ ਵੀ ਇਦਾਂ ਦਾ ਮੌਸਮ ਆਇਆ ਅੱਜ ਤੱਕ ਕਦੀ ਵੀ ਕਿਸੇ ਕਿਸੇ ਯਾਤਰੀ ਨੂੰ ਕਿਸੇ ਸੈਰਸਪਾਟੇ ਕਰਨ ਵਾਲੇ ਨੂੰ ਕਦੀ ਹੱਤਿਆ ਨਹੀਂ ਸੀ ਹੋਈ ਔਰ ਜਿਹੜਾ ਅੱਜ ਹੋਇਆ ਸੋ ਇਹ ਬਹੁਤ ਹੀ ਮਾੜਾ ਹਾਲ ਆ ਬਹੁਤ ਮਾੜੀ ਗੱਲ ਆ ਅਸੀਂ ਸਾਰੀ ਕਾਂਗਰਸ ਪਾਰਟੀ ਮੇਅਰ ਸਾਹਿਬ ਬੈਠੇ ਨੇ ਗੁੱਡੂ ਬੈਠੇ ਆ ਸਾਰੀ ਕਾਂਗਰਸ ਪਾਰਟੀ ਦੀ ਸਾਰੀ ਟੀਮ ਬੈਠੀ ਆ ਕੌਂਸਲਰ ਸੇਬਾਨ ਬੈਠੇ ਨੇ ਮੇਰੇ ਸਾਰੇ ਸਾਥੀ ਵਾਡਾ ਦੇ ਪ੍ਰਧਾਨ ਬੈਠੇ ਨੇ ਅਸੀਂ ਸਾਰੇ ਜਣੇ ਅੱਜ ਇਹਨਾਂ ਨੂੰ ਸਰਦਾਰਾ ਦੇ ਫੁੱਲ ਭੇਟ ਕਰਨ ਆਏ ਆ ਉਹਨਾਂ ਭਾਰਤੀਆਂ ਨੂੰ ਜਿਨ੍ਹਾਂ ਨੇ ਆਪਣੀ ਮੌਤ ਨੂੰ ਗਲੇ ਲਗਾਇਆ ਲੇਕਿਨ ਆਪਣਾ ਆਪਣਾ ਧਰਮ ਨਹੀਂ ਛੱਡਿਆ ਆਪਣੇ ਧਰਮ ਦੇ ਉੱਤੇ ਅੜੇ ਰਹੇ ਨੇ ਬਹੁਤ ਬਹੁਤ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਨੇ ਹੋ ਆਪਣੇ ਚੰਨਾ ਚਨਵਾਸ ਬਖਸ਼ੀ ਜੀ ਬਿਲਕੁਲ ਜੀ ਸਾਰੀਆਂ ਅੱਖਾਂ ਨਾਮ ਹੈ ਦੇਸ਼ ਸ਼ਰਮਸ਼ਾ ਬਹੁਤ ਬੁਰੇ ਹਾਲ ਹੈ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ ਵੇਖੋ ਇੱਕ ਛੋਟਾ ਜਿਹਾ ਬੱਚਾ ਉੱਥੇ ਰੋ ਰਿਹਾ ਹੈ ਜਿਹੜਾ ਆਪਣੇ ਬਾਪ ਦੀ ਸਾਰੀ ਕਹਾਣੀ ਬੁਖਾ ਰਿਹਾ ਕਿ ਉਹਨਾਂ ਨੇ ਕਿਹਾ ਜੀ ਮੇਰੇ ਫਾਦਰ ਨੂੰ ਕਿਹਾ ਕਿ ਤੂੰ Hindu ਹੋ ਕੇ Musalman ਹੋ ਤੂੰ ਇਸ ਸਾਈਡ ਤੇ ਹੋ ਜਾ ਤੇ ਜੈਂਟਸ ਇਕੱਠੇ ਕਰਕੇ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਇੱਕ ਲੜਕੀ ਜਿਹਦਾ ਵਿਆਹ ਸਿਰਫ 7 ਦੇ ਨੋਏ ਸੀ ਉਹਦੇ ਤੇ ਕੀ ਬੇਇੱਜ਼ਤੀ ਹੋਏਗੀ ਉਹ ਪਰਿਵਾਰਾਂ ਤੇ ਕੀ ਬੇਇੱਜ਼ਤੀ ਹੋਏਗੀ ਜਿਹੜੇ ਆਪਣੇ ਵੱਲੋਂ ਤੇ ਘੁੰਮਣ ਗਏ ਦੇ ਸੀ ਉਹਨਾਂ ਦੇ ਪਰਿਵਾਰ ਮਗਰ ਵੇਟ ਕਰ ਰਹੇ ਸੀ ਕਿ ਤਿੰਨਾਂ ਚੌਂ ਦਿਨਾਂ ਨੂੰ ਘੁੰਮ ਫਿਰ ਕੇ ਆਣਗੇ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਏਗੀ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਜੋ ਉੱਥੇ ਹੋਇਆ ਅਸੀਂ ਕਾਂਗਰਸ ਪਾਰਟੀ ਵੱਲੋਂ ਉਹਦੀ ਕੜੀ ਸ਼ਬਦਾਈ ਨਿੰਦਾ ਕਰਦੇ ਆਂ ਤੇ ਇੰਡੀਅਨ ਸਰਕਾਰ ਨੂੰ ਕਹਿੰਨੇ ਆਂ ਭਾਰਤ ਸਰਕਾਰ ਨੂੰ ਕਹਿੰਨੇ ਆ ਕਿ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਲੱਗਦਾ ਜਿਹੜੇ ਪੰਜ ਫੈਸਲੇ ਲੈ ਕੇ ਕੇਂਦਰ ਸਰਕਾਰ ਵੱਲੋਂ ਉਹਦੇ ਨਾਲ ਮਲਮ ਲੱਗੇਗਾ ਨਾ ਜਟਮਾ ਬਿਲਕੁਲ ਜੀ ਕੁਛ ਨਾ ਕੁਛ ਤੇ ਕਰਨਾ ਪਏਗਾ ਪਰ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਹੋਰ ਦੱਸਣੀ ਚਾਹਨਾ ਕਿ ਜੋ ਅੱਜ ਉੱਥੇ ਹਾਲਾਤ ਹੈ ਜਿਹੜੇ ਬੰਦੇ ਉੱਥੋਂ ਆਣਾ ਚਾਹੁੰਦੇ ਜਿਹੜੇ ਯਾਤਰੀ ਉੱਥੋਂ ਆਣਾ ਚਾਹੁੰਦੇ ਆ ਜਿਹੜੀ ਟਿਕਟ ਉਹ 10000 ਰੁਪਏ ਦੀ ਉੱਥੇ 70 7000 ਰੁਪਏ ਦੀ ਸ਼ੋਅ ਕਰਦੀ ਪਈ ਹੈ ਉਹਦੇ ਵੱਲ ਵੀ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਇਹ ਬੜਾ ਜ਼ਰੂਰੀ ਹੈ ਸਿਰਫ ਇਸ ਚੀਜ਼ ਤੇ ਬਿਲਕੁਲ ਠੀਕ ਹੈ ਕੇਂਦਰ ਸਰਕਾਰ ਨੂੰ ਸਖਤ ਹੋਣਾ ਪਏਗਾ ਤਾਂ ਹੀ ਸਾਡੇ ਲੋਕਾਂ ਨੂੰ ਤਾਂ ਹੀ ਸਾਡੇ ਲੋਕਾਂ ਨੂੰ ਇਨਸਾਫ ਮਿਲੇਗਾ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਲੋ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਇਹ ਜਿਹੜੀਆਂ ਸਾਡੀਆਂ ਵਿਚਰੀਆਂ ਰੂਹਾਂ ਨੇ ਉਹਨਾਂ ਨੂੰ ਜ਼ਲਦਾ ਦੇ ਫੁੱਲ ਪੇਟ ਕਰਨਾ ਹੈ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਆਂ ਪ੍ਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ 'ਚ ਨਵਾਸ ਬਖਸ਼ਣ ਤੇ ਪਿੱਛੇ ਪਰਿਵਾਰਾਂ ਨੂੰ ਤੇ ਸਾਰੇ ਦੇਸ਼ ਨੂੰ ਪਾਣਾ ਮੰਨਦਾ ਬਲ ਬਖਸ਼ਣ ਤੇ ਇਹੋ ਜਿਹੇ ਜਿਹੜੇ ਅਤਵਾਦੀ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ ਇਸੇ ਤਰ੍ਹਾਂ ਮੈਂ ਇਹ ਕਹਿਣਾ ਕਿ ਚੌਂਕ ਦੇ ਵਿੱਚ ਖਿਲਾਰ ਕੇ ਫੜ ਕੇ ਇਹਨਾਂ ਨੂੰ ਗੋਲੀਆਂ ਮਾਰ ਲੀਆਂ ਚਾਹੀਦੀਆਂ ਤਾਂ ਕਿ ਅੱਗੋਂ ਤੋਂ ਇਹੋ ਜਿਹੀ ਕਢਾਉਣੀ ਹਰਕਤ ਕਰਨ ਦੀ ਜੁਰਤ ਨਾ ਪਵੇ ਇਸ ਸਾਨੀਅਤ ਦਾ ਤਾਂ ਨੁਕਸਾਨ ਕੀਤਾ ਕੀਤਾ ਇਹਨਾਂ ਨੇ ਨਾਲ ਦੀ ਨਾਲ ਕਸ਼ਮੀਰੀਆਂ ਦਾ ਵੱਡਾ ਨੁਕਸਾਨ ਕੀਤਾ ਕਿਉਂਕਿ ਰੋਜੀ ਰੋਟੀ ਉਹਨਾਂ ਦੀ ਟੂਰਿਸਟ ਚੱਲਦੀ ਸੀ ਤੇ ਹੁਣ ਟੂਰਿਸਟ ਵੀ ਉੱਥੋਂ ਜਾਣ ਤੋਂ ਪਤਾ ਹੀ ਵੱਟ ਰਿਹਾ ਬਿਲਕੁਲ ਜੀ ਕਾਫੀ ਟਾਈਮ ਦੇ ਬਾਅਦ ਤਿੰਨ ਚਾਰ ਸਾਲਾਂ ਤੋਂ ਜਿਹੜਾ ਟੂਰਿਸਟ ਆ ਉਹ ਕਸ਼ਮੀਰ 'ਚ ਜਾਣਾ ਚਾਹੁੰਦਾ ਸੀ ਹੁਣ ਵੀ ਲੋਕ ਬਹੁਤ ਜ਼ਿਆਦਾ ਜਾਣ ਚਾਹੁੰਦੇ ਸੀ ਉਹਨਾਂ ਦੇ ਨਾਲ ਹੀ ਉਹਨਾਂ ਦਾ ਸਾਰਾ ਜਿਹੜਾ ਬਿਜ਼ਨਸ ਚੱਲਦਾ ਤੇ ਉਹ ਸਾਰੇ ਕਸ਼ਮੀਰ ਦਾ ਵੀ ਬਹੁਤ ਵੱਡਾ ਇਹਨਾਂ ਨੇ ਨੁਕਸਾਨ ਕੀਤਾ ਤੇ ਉਹਦੇ ਨਾਲ ਇਹਨਾਂ ਨੂੰ ਜਿਹੜਾ ਇਹਦਾ ਬੱਦ ਤੋਂ ਬੱਦ ਸਾਨੂੰ ਸਜਾਵਾਂ ਦਿਵਾਉਣੀਆਂ ਚਾਹੀਦੀਆਂ ਸਾਡੇ ਦੇਸ਼ ਦੇ ਜਿੰਨੇ ਅਮਿਤ ਸ਼ਾਹ ਨੂੰ ਪ੍ਰਧਾਨ ਮੰਤਰੀ ਨੂੰ ਸਖਤ ਕਾਨੂੰਨ ਬਣਾ ਕੇ ਤੇ ਇਹੋ ਜਿਹੇ ਨੂੰ ਚੌਂਕਾ ਦੀ ਗੋਲੀਆਂ ਮਾਰਨੀਆਂ ਚਾਹੀਦੀਆਂ। ਤੁਗਦਾਈ ਘਟਨਾ ਨੂੰ ਕੀ ਕਹਿਣਾ ਤੁਹਾਡੇ ਸਾਰੇ ਲੱਗ ਜਾਹਰ ਜਿੱਡੀ ਵੱਡੀ ਇਹ ਘਟਨਾ ਹੋ ਚੁੱਕੀ ਆ ਇਹਦੇ ਬਾਰੇ ਕੋਈ ਲਫ਼ਜ਼ ਹੈਗੇ ਕਹਿਣ ਵਾਲੇ ਕੋਈ ਲਫ਼ਜ਼ੀਆਂ ਨਹੀਂ ਕਿ ਜਿਨ੍ਹਾਂ ਪਰਿਵਾਰਾਂ ਦੇ ਨਾਲ ਐਡਾ ਵੱਡਾ ਜਿਹੜੇ ਆਪਣੇ ਵਿਆਹ ਕਰਾ ਕੇ ਘੁੰਮਣ ਫੇਰਨ ਆਪਣੇ ਸਾਰੇ ਜਣੇ ਪਰਿਵਾਰ ਗਏ ਸੀ ਪੁੱਛ ਪੁੱਛ ਕੇ ਹੱਤਵਾਦੀਆਂ ਨੇ ਕਿ ਤੇ ਲੇਡੀਜ਼ ਨੂੰ ਨਹੀਂ ਮਾਰਨਾ ਦੂਜਾ ਆਧਾਰ ਕਾਰਡ ਵੇਖ ਕੇ ਕਿ ਇਹ ਮੁਸਲਮਾਨ ਨਹੀਂ ਹੈਗਾ ਹਿੰਦੂ ਆ ਤੇ ਫੇਰ ਇਹਨਾਂ ਨੂੰ ਮਾਰਨਾ ਜੋ ਉਹਨਾਂ ਨੇ ਤਸ਼ੱਦਦ ਕੀਤਾ ਉਹਨਾਂ ਬਾਰੇ ਕੀ ਕੀ ਏਡਾ ਵੱਡਾ ਅਸੀਂ ਤੇ ਆਪਣੇ ਕਾਂਗਰਸ ਪਾਰਟੀ ਵੱਲੋਂ ਇਹਨਾਂ ਸਾਰੇ ਪਰਿਵਾਰਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਕਿਉਂਕਿ ਜਿਨ੍ਹਾਂ ਦਾ ਇਹਨਾਂ ਤਕਾ ਹੋ ਚੁੱਕਾ ਵਾ ਉਹ ਤੇ ਉਹਨਾਂ ਬਾਰੇ ਕੋਈ ਲਫ਼ਜ਼ੀਆਂ ਨਹੀਂ ਮੈਂ ਨਹੀਂ ਸਮਝਦਾ ਕਿ ਸਾਡੇ ਕੋਲ ਕੋਈ ਲਫ਼ਜ਼ ਹੈਗੇ ਆ ਕਿ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਧੰਗ ਦੀ ਕੋਈ ਦੇਸ਼ ਹੈ ਤੇ ਸੈਂਟਰ ਸਰਕਾਰ ਨੂੰ ਕਹਾਂਗੇ ਕਿ ਜੋ ਕੁਝ ਹੋ ਗਿਆ ਇਹ ਗਾਹ ਨਾ ਹੋਵੇ ਬڑے ਚਿਰ ਦਾ ਇਹਨਾਂ ਨੇ ਰੌਲਾ ਪਾਇਆ 370 ਤਾਰਾ ਜੀ ਕਾਂਗਰਸ ਨੇ ਆ ਕਰਦਾ ਆ ਉਹ ਕਰਦਾ ਇਹਨਾਂ ਨੇ ਬੜਾ ਰੌਲਾ ਪਾਇਆ ਜੇ ਇਹਨਾਂ ਨੇ ਸ਼ਾਂਤੀ ਏਡੀ ਹੁਣ ਸਰਕਾਰ ਵੀ ਇਹਨਾਂ ਦੀ ਆ ਜੇ ਸਾਰਾ ਕੁਝ ਇਹਨਾਂ ਨੇ ਸ਼ਾਂਤੀ ਪੂਰੂ ਕਿ ਲਿਆਂਦਾ ਤੇ ਫਿਰ ਇਹਨਾਂ ਨੂੰ ਇੰਨਾ ਉੱਥੇ ਘਟੋ ਘਟ 10000 ਬੰਦਾ ਪੈ ਕੰਮ ਇਕੱਠਾ ਹੁੰਦਾ ਤੇ ਜੇ 10000 ਬੰਦਾ ਇਕੱਠਾ ਹੁੰਦਾ ਤੇ ਇਹਨਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਜੇ ਤੁਹਾਨੂੰ ਪਤਾ ਉਹ ਏਰੀਆ ਗੰਦਾ ਵਾ ਉਹ ਏਰੀਆ ਚ ਆਤਵਾਦ ਕਦੀ ਵੀ ਪੰਗਾ ਲੈ ਸਕਦੇ ਆ ਇਹ ਉੱਥੇ ਸਿਕਿਉਰਿਟੀ ਆਪਣੀ ਲਾ ਕੇ ਰੱਖ ਦੇ ਜਾਂ ਆਰਮੀ ਦਾ ਇੰਤਜ਼ਾਮ ਕਰ ਦੇ ਸਿਰ ਵੀ ਇਹਨਾਂ ਨੇ ਅਖਬਾਰਾਂ ਜੀ ਦੇ ਦਿੱਤਾ ਕਿ ਅ ਇਹ ਸ਼ਾਂਤੀ ਦਾ ਹਾਲ ਤੁਸੀਂ ਸਭ ਨੇ ਤੁਸੀਂ ਸਾਰੇ ਪ੍ਰੈਸ ਵਾਲੇ ਭਰਾਓ ਤੁਸੀਂ ਵੇਖ ਲਓ ਕੀ ਹਾਲ ਬਣਿਆ ਅਸੀਂ ਇਹਦਾ ਕੋਈ ਮੁੱਲ ਨਹੀਂ ਵਟੰਦੇ ਕਿ ਅੱਜ ਅਸੀਂ ਸਿਰਫ ਇਹ ਆਪਣੀ ਪਾਰਟੀ ਵੱਲੋਂ ਦੁੱਖ ਜਾਰ ਕਰਨ ਵਾਸਤੇ ਆਏ ਆ ਤੇ ਸੈਂਟਰ ਪਾਰ ਸੈਂਟਰ ਗਵਰਨਮੈਂਟ ਨੂੰ ਦੱਸਣ ਆਏ ਆ ਕਿ ਜੇ ਪਾਕਿਸਤਾਨ ਨਾਲ ਤੁਹਾਨੂੰ ਅੱਜ ਦੇ ਦਿਨ ਯੁੱਧ ਵੀ ਕਰਨਾ ਪੈਂਦਾ ਤੇ ਸਾਡੀ ਪਾਰਟੀ ਸਾਰੀ ਇਹਨਾਂ ਦੇ ਨਾਲ ਖੜੀ ਹੋਏਗੀ ਕੋਈ ਪਾਰਟੀ ਦਾ ਐਸਾ ਮੈਂਬਰ ਨਹੀਂ ਰਾਹੁਲ ਗਾਂਧੀ ਤੋਂ ਲੈ ਕੇ ਸਾਰੇ ਇਹਨਾਂ ਦੇ ਨਾਲ ਰਾਹੁਲ ਗਾਂਧੀ ਸਭ ਤੋਂ ਪਹਿਲਾਂ ਅਮਰ ਸ਼ਾਹ ਨੂੰ ਮੋਦੀ ਨੂੰ ਫੋਨ ਕੀਤਾ ਕਿ ਮੈਂ ਤੁਹਾਡੇ ਨਾਲ ਆ ਜੋ ਵੀ ਤੁਸੀਂ ਡਿਸੀਜਨ ਲੈਣਾ ਵਾ ਇੰਡੀਆ ਵਾਸਤੇ ਤੁਸੀਂ ਲਓ ਅੱਜ ਦੀ ਡੇਟ ਇਹਨਾਂ ਨੂੰ ਬਾਰ-ਬਾਰ ਜਿਹੜਾ ਕਰਨਾ ਨਾ ਆਪਣੇ ਲੋਕਾਂ ਨੂੰ ਮਰਵਾਉਣਾ ਕਰਨਾ ਇਹ ਬੜੀ ਵੱਡੀ ਗਲਤ ਗੱਲ ਆ ਮੈਂ ਤਾਂ ਸਮਝਦਾ ਕਿ ਜੇ ਇਹਨਾਂ ਨੂੰ ਯੁੱਧ ਕਰਨਾ ਪੈਂਦਾ ਇਹਨਾਂ ਦਾ ਇੱਕ ਵਾਰੀ ਕੰਮ ਖਤਮ ਕਰੋ ਇਹਨਾਂ ਦਾ ਇੱਕ ਵਾਰੀ ਸ਼ਾਪਾ ਮਕਾ ਦੇਣਾ ਚਾਹੀਦਾ ਵਾ ਹੈ ਕਿੱਦਾਂ ਕਿ ਦੇਸ਼ ਇਹ ਤਾਂ ਸਾਡੇ ਮੈਂ ਨਹੀਂ ਸਮਝਦਾ ਕਿ ਜੇ ਇੰਡੀਆ ਇੱਕ ਡਿਸੀਜਨ ਲਵੇ ਤੇ ਪੰਜਾ ਸੱਤਾ ਦੇਣਾ ਤੇ ਕੰਮ ਕਾੰਦੇ ਆ 20 ਦੇਸ਼ ਅੱਜ ਦੀ ਡੇਟ ਇੰਡੀਆ ਦੇ ਨਾਲ ਇਕੱਠੇ ਹੋ ਗਿਆ 20 ਦੇਸ਼ਾਂ ਨੇ ਇੰਡੀਆ ਨੂੰ ਸਮਰਥਨ ਵੀ ਦੇਤਾ ਤੇ ਜੇ ਇਸ ਤੋਂ ਵੱਡੀ ਹੋਰ ਕੋਈ ਮੈਂ ਕਹਿੰਦਾ ਬਾਅਦ ਚ ਦੁਬਾਰਾ ਸਵਾਰਤਾ ਨਹੀਂ ਤੇ ਇਹ ਕੱਥੇ ਹੋਏ ਦਾ ਜਿਹੜੀ ਡੇਟ ਜੋ ਕੁਝ ਹੁੰਦਾ ਇਹਨਾਂ ਨੂੰ ਕਰ ਦੇਣਾ ਚਾਹੀਦਾ